ਇੱਕ ਬੰਦਾ ਕਹਿੰਦਾ ਮੈਂ ਮਹੀਨੇ ਦਾ 10,000 ਰੁਪਈਆ ਇਨਵੈਸਟ ਕਰ ਸਕਦਾ, ਮੈਂ 5 ਸਾਲ ਲਈ ਇਨਵੈਸਟ ਕਰਦਾ।
ਜੀ। ਓਕੇ।
ਦੂਜਾ ਕਹਿੰਦਾ ਯਾਰ ਮੈਂ 10,000 ਨਹੀਂ ਸਪੇਅਰ ਕਰ ਸਕਦਾ, ਮੈਂ 5,000 ਕਰ ਸਕਦਾ, ਪਰ ਮੈਂ ਟਾਈਮ 5 ਦੀ ਜਗ੍ਹਾ 10 ਸਾਲ ਕਰ ਲੂੰ। ਪੈਸੇ ਤਾਂ ਇੰਨੇ ਕਿੰਨੇ ਦਿੱਤੇ ਦੋਨਾਂ ਨੇ? ਇੱਕ ਬੰਦੇ ਨੇ 5,000 ਦਿੱਤਾ 10 ਸਾਲ ਲਈ, ਇੱਕ ਬੰਦੇ ਨੇ 10,000 ਰੁਪਈਆ ਦਿੱਤਾ 5 ਸਾਲ ਲਈ। ਦੋਨਾਂ ਦੀ ਜੇਬ ਚੋਂ ਪੈਸੇ ਕਿੰਨੇ ਨਿਕਲੇ?
5 ਸਾਲ ਲਈ।
ਸੇਮ।
ਸੇਮ।
ਤੀਜਾ ਬੰਦਾ ਕਹਿੰਦਾ ਮੈਂ 5,000 ਵੀ ਨਹੀਂ ਦੇ ਸਕਦਾ, ਮੈਂ 2,500 ਦੇ ਸਕਦਾ, ਪਰ ਮੈਂ ਟਾਈਮ 20 ਸਾਲ ਦੇ ਦੂੰ।
ਹੂੰ।
ਤਿੰਨੋਂ ਕੇਸ 'ਚ ਪੈਸੇ ਤਿੰਨਾਂ ਨੇ ਇੱਕੋ ਕੱਢੇ ਆ ਜੇਬ 'ਚੋਂ, ਲੇਕਿਨ 2,500 ਵਾਲੇ ਦੀ ਜਿਹੜੀ ਰਿਟਰਨ ਆਉਣੀ ਹੈ 10,000 ਨਾਲੋਂ 4 ਗੁਣਾ ਜ਼ਿਆਦਾ।
2500 ਵਾਲੇ ਦੀ?
ਯੈਸ,
ਉਹ ਕਿੱਦਾਂ, ਉਹ ਕਿਵੇਂ?
ਟਾਈਮ, ਕਿਉਂਕਿ ਉਹਨੇ 5 ਸਾਲ ਦਿੱਤੇ ਤੇ ਉਹ 20 ਸਾਲ ਦੇ ਰਿਹਾ।
ਜਾਣੀ ਕਿ ਉਹ ਸਟਾਕ ਦੇ ਵਿੱਚ।
ਕੰਪਾਊਂਡਿੰਗ, that is, ਲੋਕੀ ਕਹਿੰਦੇ ਨੇ compounding 9th wonder of the world, ਮੈਂ ਕਹਿੰਦਾ first wonder of the world.
ਹੂੰ
ਬਾਕੀ ਜਿਹੜੇ 7 ਅਜੂਬੇ ਉਹ ਬਾਅਦ ਚੋਂ ਆ।
ਹੂੰ
ਪਹਿਲਾ ਅਜੂਬਾ ਜਿਹੜਾ ਇਸ ਮਾਰਕੀਟ 'ਚ ਜਿਹੜਾ ਕੰਮ ਕਰਦਾ, that is compounding. ਪੈਸਾ ਪੈਸੇ ਨੂੰ ਕਮਾਉਂਦਾ ਜਦੋਂ, ਕਿਉਂਕਿ ਤੁਹਾਡਾ ਪੈਸਾ ਉਹਨੇ ਤਾਂ 5 ਸਾਲ ਲਾਏ ਨਾ, ਉਸ ਤੋਂ ਬਾਅਦ ਪੈਸੇ ਕਢਾ ਲਏ, ਉਹ ਬੰਦੇ ਨੇ 2500 ਕਰਾਈ ਗਿਆ, ਉਹ ਪੈਸੇ ਨੇ ਪੈਸਾ ਜਦੋਂ ਕਮਾਉਣਾ ਨਾ, ਰੀਅਲ ਸੈਂਸ ਵੈਲਥ ਉਦੋਂ ਕ੍ਰੀਏਟ ਹੋਣੀ ਆ। ਹੁਣ ਤਾਂ ਤੁਸੀਂ ਐਕਟਿਵ ਇਨਕਮ, ਤੁਸੀਂ ਪੱਤਰਕਾਰ ਹੋ, ਤੁਸੀਂ ਜੌਬ ਕਰਦੇ, ਆਪਣਾ ਟਾਈਮ ਦੇ ਰਹੇ, ਆਪਣਾ ਜੋ ਕੁਆਲੀਫਿਕੇਸ਼ਨ ਕੀਤੀ, ਐਕਸਪੀਰੀਅੰਸ ਹੈ, ਉਹ ਦੇਣੇ ਕੰਪਨੀ ਨੂੰ, ਕੰਪਨੀ ਸੈਲਰੀ ਦਿੰਦੀ, ਸਿੰਪਲ।
ਹੂੰ। ਜੀ ਜੀ ਜੀ। ਬਿਲਕੁਲ।
ਜਿੱਦਾਂ ਤੁਸੀਂ ਟਾਈਮ ਜ਼ੀਰੋ ਕਰੋਗੇ ਕਿੰਨੇ ਪੈਸੇ ਹੋਣੇ?
ਕੁਛ ਵੀ ਨਹੀਂ ਹੋਣਾ।
ਜ਼ੀਰੋ।
ਜ਼ੀਰੋ।
ਡਾਕਟਰ ਹੈ, ਪੇਸ਼ੈਂਟ ਦੇਖਦਾ,
ਹੂੰ।
ਜਿੱਦਣ ਪੇਸ਼ੈਂਟ ਨਾ ਦੇਖੇ ਕਿੰਨੇ ਪੈਸੇ ਹੋਣੇ?
ਜ਼ੀਰੋ।
That ਮੀਨ ਜਿੱਦਣ ਟਾਈਮ ਜ਼ੀਰੋ ਉਦਣ ਇਨਕਮ ਜ਼ੀਰੋ। ਇਹਨੂੰ ਆਪਾਂ ਕਹਿੰਦੇ ਐਕਟਿਵ ਇਨਕਮ।
ਹੂੰ
ਐਕਟਿਵ ਇਨਕਮ ਜਿਹੜੀ ਆ ਉਹ ਕਿਸੇ ਵੇਲੇ ਵੀ ਜ਼ੀਰੋ ਹੋ ਸਕਦੀ ਬੰਦੇ ਦੀ। ਇਸ ਮਾਰਕੀਟ ਦੀ ਜਿਹੜੀ ਇਨਕਮ ਆ, that is passive income. ਤੁਹਾਡੇ ਟਾਈਮ ਦੀ ਲੋੜ ਨਹੀਂ, ਤੁਹਾਡਾ ਪੈਸਾ ਹੀ ਪੈਸੇ ਨੂੰ ਕਮਾ ਰਿਹਾ। ਤੁਸੀਂ ਜਦੋਂ ਇੱਕ ਵਾਰੀ ਟਾਈਮ ਦੇ ਕੇ, ਲੰਬਾ ਪੀਰੀਅਡ ਦੇ ਕੇ ਇਸ ਮਾਰਕੀਟ ਜਦੋਂ ਕਾਰਪਸ ਤੁਹਾਡਾ ਵੱਡਾ ਬਣ ਗਿਆ, ਉਹ ਤੁਹਾਡੇ ਤੇ ਤੁਹਾਡੇ ਤੋਂ ਬਾਅਦ ਬੱਚਿਆਂ, ਜਿੱਦਾਂ ਅੰਬ ਦਾ ਬੂਟਾ ਲਾਇਆ ਨਾ, ਉਹਨੂੰ ਪੰਜਵੇਂ, ਸੱਤਵੇਂ, 10ਵੇਂ ਸਾਲ ਜਾ ਕੇ ਬੂਟੇ ਲੱਗਣੇ, ਅੰਬ ਲੱਗਣੇ ਸ਼ੁਰੂ ਹੁੰਦੇ। ਅੰਬ ਖਾਓ ਤੁਸੀਂ ਖਾਓ, ਤੁਹਾਡੇ ਤੋਂ ਬਾਅਦ ਅਗਲੀ ਜਨਰੇਸ਼ਨ ਖਾਂਦੀ, ਉਸ ਤੋਂ ਬਾਅਦ ਅਗਲੀ ਜਨਰੇਸ਼ਨ ਖਾਂਦੀ। ਇਹ ਸਿਮਿਲਰ ਮਿਊਚੁਅਲ ਫੰਡ ਵੀ ਸੇਮ। ਇੱਕ ਟਾਈਮ ਲਾਤਾ ਤੁਸੀਂ 10 15 ਸਾਲ ਦਾ, 20 ਸਾਲ ਦਾ ਜਦੋਂ ਪੀਰੀਅਡ ਇਸ ਮਾਰਕੀਟ 'ਚ ਇਨਵੈਸਟ ਕਰਤਾ, ਉਹ ਇੰਨਾ ਵੱਡਾ ਕਾਰਪਸ ਬਣ ਜਾਂਦਾ, ਤੁਸੀਂ ਵੀ ਤੇ ਤੁਹਾਡੀ ਅਗਲੀਆਂ ਜਨਰੇਸ਼ਨ ਵੀ ਉਹਦਾ ਅੰਬ ਦਾ ਜਿੱਦਾਂ ਫਲ ਖਾਈ ਜਾਣਾ, ਇਹਦੇ ਪੈਸੇ ਖਾਈ ਜਾਓ, ਬੂਟਾ ਨਹੀਂ ਵੱਢਣਾ, ਬਸ ਇੰਨਾ ਧਿਆਨ ਰੱਖਣਾ।
ਹੂੰ। ਤੇ ਜਿਵੇਂ ਅੱਗੇ ਤੋਂ ਅੱਗੇ ਪੀੜ੍ਹੀ ਤੇ ਪੀੜ੍ਹੀ ਚੱਲੀ ਜਾਣਗੇ ਇਹ ਕੋਈ ਹੂੰ
ਹਾਂ, ਜਦੋਂ ਕਾਰਪਸ ਬਣ ਗਿਆ ਉਹ ਤਾਂ ਚੱਲੀ ਜਾਣਾ ਨਾ ਅੱਗੇ। ਤੁਸੀਂ ਜੇ ਉਹਨੂੰ ਇਨਕਮ ਉਹਦੀ ਘਟਾਈ ਜਾਓ, ਪ੍ਰਿੰਸੀਪਲ ਅਮਾਉਂਟ ਨਹੀਂ ਖੇਡਣਾ।
ਹੂੰ
ਜਿੱਦਾਂ ਆਪਾਂ ਦਰਖਤ ਤੇ ਅੰਬ ਖਾਈ ਜਾਣੇ, ਬੂਟਾ ਨਹੀਂ ਵੱਢਣਾ।
ਅੰਬ ਖਾਈ ਜਾਓ, ਉਹ ਚਲੀ ਜਾਣਾ, ਬੂਟਾ ਚਲੀ ਜਾਣਾ। ਬੂਟਾ ਹੋ ਸਕਦਾ ਅੰਬ ਦਾ ਕਦੇ 40 ਸਾਲ 20 ਸਾਲ ਬਾਅਦ ਜਾ ਕੇ ਕੀੜਾ ਲੱਗ ਜਾਏ ਜਾਂ ਕੋਈ ਬਿਮਾਰ ਹੋ ਕੇ ਮਰ ਜਾਏ ਜਾਂ ਕੱਟਿਆ ਜਾਏ, ਇਹ ਕਦੇ ਵੀ ਨਹੀਂ ਖਤਮ ਹੋਣਾ।
ਹੂੰ ਹੂੰ ਹੂੰ। ਤੁਸੀਂ ਦੱਸਤਾ ਵੀ ਇਨਵੈਸਟ ਕਰਨਾ ਚਾਹੀਦਾ ਜ਼ਰੂਰ, ਇਹਦੇ ਵਿੱਚ ਮਾੜਾ ਮੋਟਾ ਜ਼ਰੂਰ ਕਰਨਾ ਚਾਹੀਦਾ ਵਾ, ਦੇਖਣਾ ਚਾਹੀਦਾ, ਐਕਸਪੀਰੀਅੰਸ ਕਰਨਾ ਚਾਹੀਦਾ। ਪਰ ਕੰਪਨੀਜ਼ ਕਿਹੜੀਆਂ ਨੇ ਜਿਨ੍ਹਾਂ ਦੇ ਵਿੱਚ ਪੈਸਾ ਲਾਵੇ ਬੰਦਾ? ਮੇਨ ਤਾਂ ਸਵਾਲ ਆਹ ਆ ਜਾਂਦਾ ਵੀ ਕਿਹਨਾਂ ਦੇ ਵਿੱਚ ਜ਼ਿਆਦਾਤਰ ਪ੍ਰੋਫਿਟ ਚੱਲ ਰਿਹਾ ਵਾ ਜਾਂ ਕਿੱਧਰ ਧਿਆਨ ਜ਼ਿਆਦਾ ਦੇਣਾ ਚਾਹੀਦਾ ਆ?
ਇਹ ਤਾਂ ਉਹੀ ਹੋ ਗਈ ਨਾ ਵੀ ਜਿੱਦਾਂ ਮੈਂ YouTube 'ਤੇ ਚਾਰ ਕੁ ਵੀਡੀਓ ਦੇਖ ਕੇ ਤੇ ਮੈਂ ਆਪਣੇ ਕੇਸ ਆਪੇ ਹੀ ਲੜਨ ਲੱਗ ਪਵਾਂ।
ਹੂੰ
ਅਸੀਂ ਕੰਪਨੀ ਦੀ ਸਿਲੈਕਸ਼ਨ ਨਹੀਂ ਕਰਨੀ। ਜਦੋਂ ਆਪਾਂ ਇੱਕ ਐਕਸਪਰਟ ਬੰਦਾ ਹਾਇਰ ਕਰ ਲਿਆ ਜਿਹੜਾ ਆਲਰੇਡੀ 10,000 ਕਰੋੜ 50,000 ਕਰੋੜ ਮੈਨੇਜ ਕਰ ਰਿਹਾ ਪਹਿਲਾਂ ਹੀ ਆਲਰੇਡੀ ਪਬਲਿਕ ਫੰਡ, ਉਹ ਜਿਹੜਾ 50,000 ਕਰੋੜ ਕਰ ਰਿਹਾ ਉਹਨੂੰ ਕਹਿੰਦੇ 1000 ਰੁਪਈਆ ਸਾਡਾ ਵੀ ਮਹੀਨੇ ਦਾ ਲੈ ਲਾ, ਸਾਡਾ ਵੀ ਵਿੱਚ ਪਾ ਲੈ ਆਪਣੇ ਖਾਤੇ 'ਚ,
ਹੂੰ ਹੂੰ ਵੀ ਸਾਰਾ ਉਸ 'ਤੇ ਛੱਡ ਦੇਣਾ ਹੈ।
ਸਾਰਾ ਉੱਤੇ ਛੱਡ ਦੇਣਾ ਨਾ। ਜਦੋਂ ਆਪਾਂ ਇੱਕ ਐਕਸਪਰਟ ਬੰਦਾ ਹਾਇਰ ਕਰ ਲਿਆ ਫਿਰ ਸਾਨੂੰ ਆਪਣਾ ਇੰਟਰਫੇਅਰ ਕਰਨ ਦੀ ਲੋੜ ਨਹੀਂ। ਸਾਡਾ ਕੰਮ ਇਹ ਹੈ ਵੀ ਜਿਹੜੀ ਸਾਡੀ ਐਕਟਿਵ ਇਨਕਮ ਆ ਉਹਦਾ ਵੱਡਾ ਹਿੱਸਾ ਆਪਾਂ ਇੱਧਰ ਇਨਵੈਸਟ ਕਰਦੇ ਜਾਓ ਜਿੰਨਾ ਆਪਾਂ ਕਰ ਸਕਦੇ ਹਾਂ। ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਵੀ ਕਿਹੜੀਆਂ ਕੰਮ ਕਰਨੇ ਤੇ ਕਿਹੜੇ ਨਹੀਂ ਕਰਨੇ, ਉਹ ਜ਼ਿਆਦਾ ਇੰਪੋਰਟੈਂਟ ਹੈਗੀ ਹੈ ਹਰ ਇੱਕ ਨੂੰ, ਕਿਉਂਕਿ ਇਹ ਜਰਨੀ ਜਿਹੜੀ ਹੈ ਨਾ ਵੈਲਥ ਕ੍ਰੀਏਸ਼ਨ ਦੀ, ਇਹ ਸ਼ਾਰਟ ਟਰਮ ਨਹੀਂ ਹੈਗੀ, ਇਹ ਓਵਰਨਾਈਟ ਨਹੀਂ ਬਣਦੀ।
ਹੂੰ
ਜਿੱਦਾਂ ਕਹਾਵਤ ਹੈਗੀ ਨਾ, Rome was not built in a day.
ਹੂੰ ਜੀ।
ਲੇਕਿਨ ਇਹਦੇ ਨਾਲ ਇੱਕ ਲਾਈਨ ਹੋਰ ਐਡ ਕਰੋ, Rome was not built in a day but Hiroshima and Nagasaki were destroyed in a day.
ਕਿਹੜੀ?
ਉਹ ਟ੍ਰੇਡਿੰਗ ਹੈ, ਟ੍ਰੇਡਿੰਗ ਦੇ ਨਾਲ ਢੁਕਵੀਂ ਆ ਵੀ ਇਸ ਮਾਰਕੀਟ ਜਿਹੜੀ ਵੈਲਥ ਕ੍ਰੀਏਸ਼ਨ ਹੈ ਇਹ ਜਰਨੀ ਹੈ, ਲੰਬੀ ਜਰਨੀ ਹੈ। ਬਰਬਾਦੀ ਹੋਣੀ ਆ ਤਾਂ ਟ੍ਰੇਡਿੰਗ 'ਚ ਇੱਕ ਦਿਨ 'ਚ ਵੀ ਬਰਬਾਦ ਹੋ ਸਕਦਾ।
ਨਾਲ ਦੀ ਨਾਲ।
ਤਾਂ ਇਹਦੀ ਜਿਹੜੀ ਜਰਨੀ ਹੈ, ਜਦੋਂ ਇਸ ਜਰਨੀ 'ਤੇ ਜਾਣਾ ਤਾਂ ਸਾਨੂੰ ਪੂਰੇ ਪਰਿਵਾਰ ਨੂੰ ਕੌਨਫੀਡੈਂਸ 'ਚ ਨਾਲ ਲੈਣਾ ਪਏਗਾ, ਕਿਉਂਕਿ ਆਲਰੇਡੀ ਜਦੋਂ ਇਸ ਮਾਰਕੀਟ 'ਚ ਜਦੋਂ ਤੁਸੀਂ ਪੈਸੇ ਇਨਵੈਸਟ ਕਰਨੇ ਆ, ਕੋਈ ਵੀ ਬੰਦਾ ਨੌਕਰੀ ਪੇਸ਼ਾ ਬਿਜ਼ਨਸਮੈਨ ਜਿਹੜਾ ਵੀ ਹੈਗਾ, ਉਹਦੀ ਜਿਹੜੀ ਇਸ ਵੇਲੇ ਇਨਕਮ ਹੈਗੀ ਹੈ ਉਹ ਆਲਰੇਡੀ ਕਿਤੇ ਨਾ ਕਿਤੇ ਉਹਨੇ ਐਲੋਕੇਸ਼ਨ ਕੀਤੀ ਹੈ, ਉਹਨੂੰ ਕਿਤੇ ਨਾ ਕਿਤੇ ਕੱਟ ਲਾ ਕੇ ਕਿਸੇ ਚੀਜ਼ ਦੇ ਉੱਤੇ ਫੇਰ ਹੀ ਇੱਧਰ ਪੈਸੇ ਕੱਢੂਗਾ।
ਹੂੰ ਬਿਲਕੁਲ।
ਅਤੇ ਜਦੋਂ ਕੱਟ ਲੱਗਣੇ ਆ ਤਾਂ ਜਿਹਦੇ ਖਰਚੇ 'ਤੇ ਕੱਟ ਲੱਗਿਆ ਉਹਦੇ ਤਕਲੀਫ ਹੋਣੀ। ਤਾਂ ਉਹ ਜਿਹੜਾ ਹੈਗਾ ਨਾ ਪਹਿਲਾਂ ਫੈਮਿਲੀ ਨੂੰ ਸਾਰੀ ਇਕੱਠੇ ਬੈਠ ਕੇ ਇਸ ਜਰਨੀ 'ਤੇ ਜਦੋਂ ਚੱਲਣਾ ਆ, ਕਿਉਂਕਿ ਇਹ 5 ਸਾਲ 10 ਸਾਲ 15 ਸਾਲ ਦੀ ਜਰਨੀ ਹੈ, ਘੱਟੋ ਘੱਟ 5 ਸਾਲ ਦੀ ਤਾਂ ਜ਼ਰੂਰ ਗਿਣ ਕੇ ਚੱਲੋ। ਆਪਾਂ ਲੌਂਗ ਟਰਮ ਦੀ ਤਾਂ ਆਪਣੇ ਆਪ ਕੀ ਕਰਨਾ, 5 ਸਾਲ ਆਪਣੇ ਆਪ ਪਤਾ ਲੱਗ ਜਾਣਾ, ਲੇਕਿਨ ਘੱਟੋ ਘੱਟ 5 ਸਾਲ ਜੋ ਮੈਂ ਤੁਹਾਨੂੰ ਕਹਿ ਰਿਹਾ 5 ਸਾਲ ਤਾਂ ਉੱਤੇ ਅਪਲਾਈ ਕਰਕੇ ਦੇਖੋ, ਫਿਰ ਅੱਗੋਂ ਕੀ ਕਰਨਾ ਜ਼ਿੰਦਗੀ 'ਚ ਤੁਹਾਨੂੰ ਆਪਣੇ ਆਪ ਸਮਝ ਲੱਗ ਜਾਣੀ।
ਹੂੰ ਹੂੰ
ਲੇਕਿਨ 5 ਸਾਲ ਵਿਸ਼ਵਾਸ ਕਰਕੇ ਤੁਹਾਨੂੰ ਚੱਲਣਾ ਪਊਗਾ। ਪਹਿਲੀ ਗੱਲ ਤਾਂ ਇਹ ਹੈ ਪਰਿਵਾਰ ਨਾਲ ਸਾਰੇ ਇਕੱਠੇ ਹੋ ਕੇ ਬੈਠੋ ਅਤੇ ਪਹਿਲਾਂ ਤਾਂ ਜਿਹੜੀਆਂ ਦੇਣਦਾਰੀਆਂ ਹੈਗੀਆਂ, ਜੇ ਤੁਹਾਡੇ ਵਿਆਜ ਦਾ ਕੋਈ ਮੀਟਰ ਚੱਲਦਾ ਪਿਆ ਜ਼ਿੰਦਗੀ 'ਚ, ਕੋਈ ਰੂਲ ਹੁੰਦੇ ਵੈਲਥ ਕ੍ਰੀਏਸ਼ਨ ਦੇ, ਉਹ 'ਚ ਧਿਆਨ ਰੱਖਣਾ।
ਹੂੰ ਜੀ।
ਜੇ ਕਿਤੇ ਕੋਈ ਵਿਆਜ ਚੱਲਦਾ ਪਿਆ ਮੀਟਰ 'ਤੇ ਤੁਸੀਂ ਉਧਾਰੀਆਂ, ਉਹ ਪਹਿਲਾਂ ਉਹ ਕਲੀਅਰ ਕਰੋ।
ਇੰਟਰਸਟ ਦਾ ਮੀਟਰ ਬੰਦ ਹੋਵੇ। ਦੂਸਰਾ ਚੀਜ਼ਾਂ ਕੀ, ਜ਼ਿੰਦਗੀ 'ਚ ਕਦੀ ਵੀ ਡੈਪਰੀਸ਼ੀਏਟਿੰਗ ਐਸੈਟ, ਜਿਹਦੀ ਵੈਲਿਊ ਘਟਣੀ ਆ, ਉਹਦੇ ਵਾਸਤੇ ਕਦੀ ਵੀ ਜ਼ਿੰਦਗੀ 'ਚ ਲੋਨ ਨਹੀਂ ਲੈਣਾ।
ਡੈਪਰੀਸੀਏਸ਼ਨ ਦੇ ਵਿੱਚ ਤਾਂ ਜ਼ਿਆਦਾਤਰ ਗੱਡੀਆਂ ਆ ਜਾਂਦੀਆਂ।
ਕਾਰ ਹੋ ਗਈ, ਆਈਫੋਨ ਹੋ ਗਿਆ, ਅੱਜ ਕੱਲ੍ਹ ਤਾਂ ਤਰੀਕੇ ਆਈਫੋਨ ਵੀ ਲੋਕੀ ਕਿਸ਼ਤਾਂ 'ਤੇ ਲੈਣ ਲੱਗ ਪਏ ਆ ਵੀ ਇਹ 'ਚ ਵਿਆਜ ਹੈ ਨਹੀਂ।
ਹੂੰ ਹੂੰ ਜੀ।
ਨੋ, ਤੁਸੀਂ ਕਿਉਂ ਲੈਂਦੇ ਕਿਸ਼ਤਾਂ ਦੇ ਉੱਤੇ ਚੀਜ਼, ਜਿਹੜੀ ਚੀਜ਼ ਤੋਂ ਬਗੈਰ ਤੁਹਾਡਾ ਗੁਜ਼ਾਰਾ ਹੈਗਾ? ਤੁਸੀਂ ਔਖੇ ਸੌਖੇ ਹੋ ਕੇ ਆਈਫੋਨ 14 ਲੈ ਲਿਆ, ਉਸ ਵੇਲੇ ਤਾਂ ਤੁਹਾਨੂੰ ਲੱਗਣਾ ਦੋਸਤਾਂ ਨੂੰ, ਲੈ ਮੈਂ ਆਈਫੋਨ 14 ਲਿਆ, 14 ਲਿਆ, ਫਿਰ 15 ਆਉਣਾ, 16 ਆਉਣਾ, ਤੁਹਾਡੇ ਕੋਲ ਉਹੀ 14 ਹੀ ਆ।
ਹੂੰ
ਫਿਰ ਤੁਸੀਂ ਲੁਕਾਉਂਦੇ ਫਿਰਨਾ ਵੀ ਉਹਨੇ ਤਾਂ 16 ਲੈ ਲਿਆ, ਮੇਰੇ ਕੋਲ ਅਜੇ ਵੀ 14 ਹੀ ਹੈ।
ਹੂੰ
ਵੈਲਿਊ ਉਹਦੀ ਘੱਟ ਗਈ। ਉਹ ਚੀਜ਼ਾਂ ਨਹੀਂ ਲੈਣੀਆਂ ਲੋਨ 'ਤੇ ਜਿਨ੍ਹਾਂ ਦੀ ਵੈਲਿਊ ਘਟਣੀ ਹੈ। ਹਾਊਸਿੰਗ ਲੋਨ ਲੈ ਸਕਦੇ ਹਾਂ, ਕਿਉਂਕਿ ਉਹਦੀ 5 ਸਾਲ, 10 ਸਾਲ, 20 ਸਾਲ ਬਾਅਦ ਉਹਦੀ ਵੈਲਿਊ ਵਧਣੀ ਹੈ, ਠੀਕ।
ਹੂੰ
ਜਾਂ ਤੁਸੀਂ ਬਿਜ਼ਨਸ ਲੋਨ ਲੈ ਸਕਦੇ ਹੋ, ਵੀ ਜੇ ਤੁਸੀਂ ਆਪਣੇ ਕੰਮ ਧੰਦੇ ਵਾਸਤੇ ਬੈਂਕ ਤੋਂ ਲੋਨ ਲੈ ਰਹੇ ਆ, ਬੈਂਕ ਤੁਹਾਡੇ ਕੋਲ 12% ਇੰਟਰਸਟ ਲੈ ਰਿਹਾ, ਤੁਸੀਂ ਉਹ ਤੋਂ 18%, 20%, 24% ਰਿਟਰਨ ਬਣਾ ਰਹੇ ਹੋ, ਤੇ ਉਹ ਲੋਨ ਤੁਸੀਂ ਜ਼ਰੂਰ ਲਓ, ਉਹਦੀ ਕੋਈ ਦਿੱਕਤ ਨਹੀਂ। ਡੈਪਰੀਸ਼ੀਏਟਿੰਗ ਐਸੈਟ ਵਾਸਤੇ ਲੋਨ ਨਹੀਂ ਲੈਣਾ, ਕਲੀਅਰ?
ਜੀ।
ਦੂਸਰਾ, ਅਨਨੈਸੈਸਰੀ ਖਰਚੇ ਨਹੀਂ ਕਰਨੇ, ਕਿਉਂਕਿ ਅਗਲਾ ਸਵਾਲ ਆਉਂਦਾ ਵੀ ਅਸੀਂ ਕਰਨੇ ਚਾਹੁੰਦੇ ਹਾਂ ਪੈਸੇ। ਪਹਿਲਾਂ ਤਾਂ ਕੰਡੀਸ਼ਨ ਹੋ ਗਈ ਨਾ ਵੀ ਪਹਿਲਾਂ ਲੋਨ ਲਾਹ ਦਿਓ ਸਾਰੇ, ਤਾਂ ਲੋਨ ਤੇ ਦੂਜੀ ਚੀਜ਼ ਨਹੀਂ ਲੈਣੀ।
ਹੂੰ
ਫਿਰ ਅਗਲਾ ਕਈਆਂ ਸਵਾਲ ਆਉਂਦਾ ਵੀ ਅਸੀਂ ਕਿੰਨੇ ਪੈਸੇ ਇਨਵੈਸਟ ਕਰੀਏ, ਸਾਨੂੰ ਕਿੰਨੇ ਕਰਨੇ ਚਾਹੀਦੇ ਆ।
ਹੂੰ ਬਿਲਕੁਲ।
ਹੁਣ ਇਹ ਚੀਜ਼ ਹੈ ਜਿਹੜੀ ਹਰ ਇੱਕ person to person, family to family differ ਕਰਦੀ। ਹਰ ਇੱਕ ਪਰਿਵਾਰ ਦਾ ਜਿਹੜਾ ਰਿਸੋਰਸਿਸ ਹੈ, ਜੋ ਉਹਦੇ ਖਰਚੇ ਹੈ, ਜੋ ਉਹਦੇ ਘਰ ਦੀ ਫਾਈਨੈਂਸ਼ੀਅਲ ਕੰਡੀਸ਼ਨ ਹੈ, ਉਹ ਦੂਜੇ ਦੀ ਸੇਮ ਨਹੀਂ ਹੋ ਸਕਦੀ। ਉਹਦੀ ਵੱਧ ਹੋਏਗੀ ਜਾਂ ਘੱਟ ਹੋਏਗੀ, ਇਹ ਤੁਸੀਂ ਡਿਸਾਈਡ ਕਰਨਾ। ਉਹਦੇ ਵਾਸਤੇ ਤੁਹਾਨੂੰ ਪਤਾ, ਜੇ ਸੈਲਰੀ ਕਲਾਸ ਹੈ, ਉਹਨੂੰ ਪਤਾ ਮੈਨੂੰ ਪਹਿਲੀ ਤਰੀਕ ਨੂੰ ਇੰਨੇ ਪੈਸੇ ਮਿਲਣੇ ਆ, ਸੈਲਰੀ ਮੇਰੀ ਇੰਨੀ ਆਣੀ, ਤੇ ਉਹਨੂੰ ਐਕਸਰਸਾਈਜ਼ ਕਰਨ ਦੀ ਕੀ ਲੋੜ ਆ ਸਾਰੇ ਪਰਿਵਾਰ ਨੂੰ ਨਾਲ ਬੈਠ ਕੇ ਵੀ ਜਿੰਨੇ ਵੀ ਖਰਚੇ ਹੋਏ ਭਾਈ ਸਾਰੇ ਲਿਖਣੇ, ਭਾਵੇਂ 10 ਰੁਪਏ ਦਾ ਕੀਤਾ, 100 ਦਾ ਕੀਤਾ, 500 ਦਾ ਕੀਤਾ, 2000 ਦਾ ਕੀਤਾ, ਵਟਐਵਰ, ਜੋ ਵੀ ਖਰਚੇ ਕੀਤੇ ਸਾਰੇ ਤੁਸੀਂ ਕਾਗਜ਼ 'ਤੇ ਲਿਖਣੇ ਆ।
ਹੂੰ।
ਮਹੀਨਾ ਖਤਮ ਹੋਇਆ, ਸਾਰੇ ਪਰਿਵਾਰ ਨੇ ਫਿਰ ਇਕੱਠੇ ਬੈਠਣਾ ਵੀ ਆਹ ਕੁਛ ਖਰਚੇ ਹੈਗੇ ਆ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾ ਵੀ ਇਹ ਤਾਂ ਤੁਸੀਂ ਅਵੋਇਡ ਕਰ ਹੀ ਨਹੀਂ ਸਕਦੇ। ਘਰ ਦੇ ਰਾਸ਼ਨ ਦਾ ਬਿੱਲ ਤੁਸੀਂ ਨਹੀਂ